ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਅਠਾਰ੍ਹਵਾਂ। ਸੜਕ ਦੇ ਦੋਹੀਂ ਸਿਰੀਂ ਜਿੱਥੋਂ ਤੀਕ ਨਜ਼ਰ ਜਾਂਦੀ, ਮਿਲਟਰੀ ਦੇ ਟਰੱਕ, ਟੈਂਕਾਂ ਤੇ ਬਖ਼ਤਰਬੰਦ ਗੱਡੀਆਂ ਤੋਂ ਛੋਟ ਹੋਰ ਕੁਝ ਨਜ਼ਰ ਨਹੀਂ ਸੀ ਆਉਂਦਾ। ਐਡਾ ਲੰਬਾ ਕਾਨਵਾਈ ਕਾਹਨੂੰ ਕਦੀ ਕਿਸੇ ਨੇ ਲੰਘਦਾ ਵੇਖਿਆ ਸੀ। ਦੁਪਹਿਰ ਵੇਲੇ ਤੋਂ, ਜਦ ਤੋਂ ਇਹ ਕਾਫ਼ਲਾ ਕਸ਼ਮੀਰ ਰੋਡ ਦੇ ਏਸ ਹਿੱਸੇ ਉੱਤੇ ਉਤਰਿਆ, ਬਟਾਲੇ ਦੀ ਲੁਕਾਈ ਟੁੱਟ ਕੇ ਪੈ ਗਈ ਏਸ ਪਾਸੇ ਵੱਲ। ਕੁਝ ਤਾਂ ਦ੍ਰਿਸ਼ ਹੀ ਬੜਾ ਦਿਲਚਸਪ ਸੀ। ਇਸ ਤੋਂ ਛੋਟ ਮਿਲਟਰੀ ਦਾ ਇਹ ਕਾਨਵਾਈ ਜੰਮੂ-ਕਸ਼ਮੀਰ ਦੀਆਂ ਉਹਨਾਂ ਸੀਮਾਵਾਂ ਦੀ ਰੱਖਿਆ ਲਈ ਜਾ ਰਿਹਾ ਸੀ, ਜਿੱਥੇ ਇਹਨੀਂ ਦਿਨੀਂ ਪਾਕਿਸਤਾਨੀ ਘੁਸਪੈਠੀਆਂ ਨੇ ਹੁੱਲੜ ਮਚਾ ਰੱਖਿਆ ਸੀ। ਪਿਛਲੇ ਕੁਝ ਚਿਰ ਤੋਂ ਤਾਂ ਪਾਕੀ ਸੈਨਾ ਨੇ ਵੀ ਉੱਧੜ-ਧੁੰਮੀ ਮਚਾਈ ਹੋਈ ਸੀ। ਕੀ ਵੱਡੇ, ਕੀ ਛੋਟੇ, ਕੀ ਮਰਦ, ਕੀ ਤੀਵੀਆਂ, ਇੰਜ ਤਾਂ ਇੰਜ ਚੰਤ ਚਰਚਾ ਭਰੇ ਜਜ਼ਬਿਆਂ ਨਾਲ ਆਪਣੇ ਵਤਨ ਦੇ ਰਖਵਾਲਿਆਂ ਨੂੰ ਵੇਖਣ ਲਈ ਉਮੜੇ ਆ ਰਹੇ ਸਨ, ਜਿਵੇਂ ਕਿਸੇ ਤੀਰਥ ਤੀਰਥ ਦੀ ਯਾਤਰਾ ਕਰਨ ਆਏ ਹੋਣ। ਕੌਣ ਨਹੀਂ ਸੀ ਜਾਣਦਾ ਕਿ ਇਹ ਜਵਾਨ ਆਪਣੇ ਵਤਨ ਦੀ ਜਗਵੇਦੀ ਉੱਤੇ ਆਪਣੀਆਂ ਜਵਾਨੀਆਂ ਦੀ ਆਹੂਤੀ ਦੇਣ ਚੱਲੇ ਨੇ। ਜਗਵੇਦੀ, ਜਿਸ ਨੂੰ ਦੂਸਰੇ ਸ਼ਬਦਾਂ ਵਿੱਚ ਲੜਾਈ ਦਾ ਮੋਰਚਾ ਕਿਹਾ ਜਾਂਦਾ। ਦੂਹਰੀ ਗਹਿਮਾ-ਗਹਿਮੀ, ਇੱਕ ਵਤਨ ਦੇ ਮੁਹਾਫ਼ਜ਼ਾਂ ਦੀ ਤੇ ਦੂਜੀ ਦਰਸ਼ਕਾਂ ਦੀ। ਪਰਵਾਨੇ ਜੇ ਸ਼ਮ੍ਹਾ ਉੱਤੇ ਜਿੰਦਾਂ ਵਾਰਨ ਲਈ ਉੱਡੇ ਜਾ ਰਹੇ ਸਨ ਤਾਂ ਦਰਸ਼ਕ ਚਲੇ ਆ ਰਹੇ ਸਨ ਪਰਵਾਨਿਆਂ ਨੂੰ ਸ਼ਰਧਾਂਜਲੀਆਂ ਭੇਟ ਕਰਨ ਲਈ, ਫਲਾਂ, ਮਠਿਆਈਆਂ ਤੇ ਫੁੱਲਾਂ ਦੇ ਰੂਪ ਵਿੱਚ ਸ਼ਰਧਾਂਜਲੀਆਂ ਲੈ ਕੇ। ਮਿਲਟਰੀ ਦੇ ਜਵਾਨ ਇਹਨਾਂ ਸ਼ਰਧਾਂਜਲੀਆਂ ਨੂੰ ਪ੍ਰਾਪਤ ਕਰਕੇ ਰੱਜ ਲੱਥੇ ਸਨ, ਪਰ ਸ਼ਰਧਾਲੂਆਂ ਦੀਆਂ ਸੁਗਾਤਾਂ ਸਨ ਕਿ ਖ਼ਤਮ ਹੋਣ ਦਾ ਨਾਂ ਨਹੀਂ ਸੀ ਲੈ ਰਹੀਆਂ। ਦਰਸ਼ਕਾਂ ਅਥਵਾ ਸ਼ਰਧਾਲੂਆਂ ਦੀ ਸਭ ਤੋਂ ਬਾਹਰਲੀ ਭੀੜ ਜੁੜੀ ਸੀ ਟੈਂਕਾਂ ਦੀ ਲੰਬੀ ਕਤਾਰ ਦੁਆਲੇ। ਸ਼ਾਇਦ ਇਸੇ ਕਰਕੇ ਕਿ ਅਨੋਖੀ ਕਿਸਮ ਦੇ ਇਹਨਾਂ ਫ਼ੌਲਾਦੀ ਹਾਥੀਆਂ ਨੂੰ ਇਸ ਤੋਂ ਪਹਿਲਾਂ ਕਦੀ ਘੱਟ-ਵੱਧ ਹੀ ਲੋਕਾਂ ਨੇ ਦੇਖਿਆ ਸੀ। ਵੱਡੀਆਂ-ਵੱਡੀਆਂ ਮੋਟਰ ਟਰਾਲੀਆਂ ਉੱਤੇ ਲੱਦੇ ਹੋਏ ਇਹ ਟੈਂਕ ਹੈ ਵੀ ਤਾਂ ਇੱਕ ਅਜੂਬਾ ਹੀ ਸਨ। ਹਵਲਦਾਰ ਮੋਤੀ ਸਿੰਘ ਜਦ ਆਪਣੇ ਟੈਂਕਾਂ ਦੀ ਦੇਖਭਾਲ ਕਰਕੇ ਵਿਹਲਾ ਹੋਇਆ ਤਾਂ ਹੋਰ ਜਵਾਨਾਂ ਵਾਂਗ ਉਸ ਦਾ ਗਲਾ ਵੀ ਸਿਹਰਿਆਂ ਨਾਲ ਅਤੇ ਜੇਬਾਂ ਸੁਗਾਤਾਂ ਨਾਲ ਧੂਸੀਆਂ ਹੋਈਆਂ ਸਨ। ਸਿਹਰੇ ਗਲੋਂ ਉਤਾਰ ਕੇ ਉਸ ਨੇ ਟੈਂਕ ਦੀ ਸੀਟ ਥੱਲਵੇਂ ਬਕਸੇ ਵਿੱਚ ਰੱਖ ਦਿੱਤੇ ਤੇ ਜੇਬ ਵਿਚਲਾ ਨਿੱਕ ਸੁੱਕ ਵੀ।
ਚਾਕ ਸੈੱਟ ਦਾ ਇੱਕ ਬੰਦ ਡੱਬਾ, ਜਿਸ ਉੱਤੇ ਰਾਧਾ ਤੇ ਕ੍ਰਿਸ਼ਨ ਦੀ ਡਾਢੀ ਹੀ ਮਨੋਹਰ ਤਸਵੀਰ ਸੀ, ਉਸ ਨੇ ਕੱਢ ਕੇ ਵੱਖ ਕਰ ਲਿਆ। ਉਸ ਦੀ ਪੈਂਟ ਦੀ ਜੇਬ ਇਤਨੀ ਵੱਡੀ ਨਹੀਂ ਸੀ ਜੋ ਡੱਬਾ ਉਸ ਵਿੱਚ ਸਮਾ ਸਕਦਾ, ਸੋ ਇਸ ਨੂੰ ਹੱਥ ਵਿੱਚ ਫੜੀ ਉਹ ਭੀੜ ਵਿੱਚੋਂ ਬਾਹਰ ਨਿਕਲ ਤੁਰਿਆ। ਕੁਝ ਹੀ ਕਦਮਾਂ 'ਤੇ ਜਾ ਕੇ ਮੋਤੀ ਸਿੰਘ ਰੁਕ ਗਿਆ, ਜਿਵੇਂ ਕੋਈ ਚੀਜ਼ ਭੁੱਲ ਆਇਆ ਹੋਵੇ, ਤੇ ਕਾਹਲੀ-ਕਾਹਲੀ ਆਪਣੀਆਂ ਜੇਬਾਂ ਫਰੋਲਣ ਲੱਗ ਪਿਆ। ਛੇਕੜ ਕਮੀਜ਼ ਦੇ ਕੀਸੇ ਵਿੱਚੋਂ ਇੱਕ ਬੰਦ ਲਿਫ਼ਾਫ਼ਾ ਵੇਖ ਕੇ ਉਸ ਨੂੰ ਤਸੱਲੀ ਹੋਈ ਕਿ ਜਿਹੜੀ ਚੀਜ਼ ਦੇ ਭੁੱਲ ਆਉਣ ਦਾ ਉਸ ਨੂੰ ਭਰਮ ਹੋਇਆ ਸੀ, ਉਹ ਚੀਜ਼ ਉਸ ਦੇ ਕੋਲ ਹੈ। ਉਵੇਂ ਹੀ ਡੱਬਾ ਹੱਥ ਵਿੱਚ ਫੜੀ ਉਹ ਸੜਕ ਤੋਂ ਲਾਂਭੇ ਹੋ ਕੇ ਤੁਰਿਆ ਜਾ ਰਿਹਾ ਸੀ ਤੇ ਤੁਰੇ ਜਾਂਦਿਆਂ ਉਸ ਦੀਆਂ ਅੱਖਾਂ ਸੱਜੇ-ਖੱਬੇ, ਅੱਗੇ-ਪਿੱਛੇ ਝਾਕ ਰਹੀਆਂ ਸਨ। ਅਟਕਲ ਪਿੱਚੂ ਹੀ ਮੋਤੀ ਸਿੰਘ ਅਨੁਮਾਨ ਲਾਈ ਜਾਂਦਾ ਸੀ ਜੋ ਕਿਹੜੇ ਪਾਸੇ ਰਾਣੋ ਦੀ ਮੌਜੂਦਗੀ ਸੰਭਾਵਤ ਹੈ, ਤੇ ਇਹਨਾਂ ਹੀ ਅਨੁਮਾਨਾਂ ਦੇ ਆਧਾਰ 'ਤੇ ਉਹ ਕਦੇ ਸੱਜੇ ਮੁੜ ਜਾਂਦਾ ਤੇ ਕਦੀ ਖੱਬੇ। ਪਰ ਉਸ ਦੇ ਸਾਰੇ ਟੀਚੇ ਤੇ ਅਨੁਮਾਨ ਉੱਪਰੋਂ-ਥੱਲੀ ਨਿਰਥਕ ਸਿੱਧ ਹੋਈ ਜਾ ਰਹੇ ਸਨ। ਕਾਫ਼ੀ ਚਿਰ ਦੀ ਢੂੰਡ-ਭਾਲ ਤੋਂ ਬਾਅਦ ਮੋਤੀ ਨੂੰ ਕੁਝ ਇਸ ਤਰ੍ਹਾਂ ਦਾ ਵਿਸ਼ਵਾਸ ਹੋਣ ਲੱਗਾ ਕਿ ਉਸ ਦਾ ਇਹ ਵਿਸ਼ਵਾਸ ਹੀ ਅਟਕਲ ਪਿੱਚੂ ਸੀ ਕਿ ਰਾਣੋ ਜ਼ਰੂਰ ਉਸ ਨੂੰ ਮਿਲਣ ਆਵੇਗੀ। ਪਹਿਲਾਂ ਜੇ ਉਹ ਰਾਣੋ ਜ਼ਰੂਰ ਆਵੇਗੀ। ਇਸ ਤਰ੍ਹਾਂ ਵਿੱਚ ਦਲੀਲਾਂ ਘੜਦਾ ਰਿਹਾ ਕਿ ਹੁਣ ਰਾਣੋ ਨਹੀਂ ਆਵੇਗੀ ਦੀ ਪੁਸ਼ਟੀ ਵਿੱਚ। ਇੱਕ ਨੰਬਰ ਦਾ ਵਹਿਮੀ ਹਾਂ ਮੈਂ ਵੀ। ਭਲਾ ਕੀਕਣ ਮੈਂ ਯਕੀਨ ਕਰ ਲਿਆ ਕਿ ਉਹ ਆਵੇਗੀ? ਪਹਿਲਾਂ ਤਾਂ ਇਹੋ ਗੱਲ ਸ਼ੱਕੀ ਹੈ ਕਿ ਚਿੱਠੀ ਉਸ ਨੂੰ ਪਹੁੰਚੀ ਹੋਵੇਗੀ, ਜਿਹੜੀ ਹਿਸਾਬ ਨਾਲ ਉਸ ਨੂੰ ਕੱਲ੍ਹ ਮਿਲ ਗਈ ਹੋਣੀ ਚਾਹੀਦੀ। ਹੋ ਸਕਦਾ ਹੈ ਕੱਲ੍ਹ ਨਾ ਹੀ ਪਹੁੰਚੀ ਹੋਵੇ ਸੂ। ਭਲਾ ਜੇ ਪਹੁੰਚ ਵੀ ਗਈ ਹੋਵੇਗੀ, ਕੀ ਪਤਾ ਉਸ ਤੀਕ ਪਹੁੰਚਣ ਵਿੱਚ ਢਿੱਲ-ਮੱਠ ਕਰ ਦਿੱਤੀ ਹੋਵੇ। ਇਸ ਵੇਲੇ ਮੋਤੀ ਸਿੰਘ ਰਫੂਜੀ ਬਸਤੀ ਦੇ ਇਤਨਾ ਨੇੜੇ ਪਹੁੰਚਿਆ ਸੀ ਕਿ ਆਵਾਜ਼ ਮਾਰੀ ਉੱਥੇ ਪਹੁੰਚ ਸਕੇ। ਰਾਣੋ ਦੀ ਭਾਲ ਦੇ ਨਾਲ ਉਸ ਦਾ ਧਿਆਨ ਜਿੰਨੀ ਵੇਰ ਵੀ ਬਸਤੀ ਵੱਲ ਜਾਂਦਾ, ਕਈ ਪੁਰਾਣੀਆਂ ਯਾਦਾਂ ਉਸ 'ਤੇ ਪਲਸੱਟੇ ਮਾਰਨ ਲੱਗ ਪੈਂਦੀਆਂ। ਤੇ ਉਹ ਮੰਦਰ! ਇਹ ਤਾਂ ਉਦੋਂ ਕੱਚਾ ਹੁੰਦਾ ਸੀ। ਇੱਥੇ ਇੱਕ ਵੱਡਾ ਸਾਰਾ ਬੋਹੜ ਵੀ ਹੁੰਦਾ ਸੀ, ਜਿਸ ਹੇਠ ਅਸੀਂ। ਸ਼ੇਖ ਚਿੱਲੀ ਹਾਂ ਨਿਰਾ ਪੂਰਾ ਮੈਂ, ਨਹੀਂ ਤਾਂ ਹੋਰ ਕੀ। ਰਾਣੋ ਕਿਤੇ ਲੱਗਦੀ ਸੀ ਮੇਰੀ ਸਾਂਢ-ਸਤੇੜ, ਜੋ ਚਿੱਠੀ ਵੇਖਦਿਆਂ ਹੀ ਭੱਜੀ ਆਉਂਦੀ। ਬੜੀਆਂ ਜਿਵੇਂ ਬਾਹਾਂ ਆਕੜੀਆਂ ਹੋਈਆਂ ਸਨ ਉਸ ਦੀਆਂ ਮੈਨੂੰ ਮਿਲਣ ਬਾਝੋਂ। ਤਾਂ ਮੁੜ ਚੱਲਾਂ। ਨਹੀਂ, ਥੋੜ੍ਹਾ ਹੋਰ। ਸ਼ਾਇਦ ਕਿਸੇ ਪਛੱਤੇ ਪਾਸੇ ਖੜ੍ਹੀ ਉਡੀਕਦੀ ਹੋਵੇ।
ਖੱਪ-ਖਾਨਾ ਵੀ ਤਾਂ ਅੱਜ ਕਾਫ਼ੀ ਹੈ ਸੜਕ ਦੇ ਲਾਗੇ-ਪਾਸੇ। ਕਦੀ ਇੱਧਰੋਂ ਉੱਧਰੋਂ, ਕਦੀ ਉੱਧਰੋਂ ਇੱਧਰ, ਦੋ-ਢਾਈ ਘੰਟੇ ਐਵੇਂ ਹੀ ਮਟਰ-ਗਸ਼ਤੀ ਕਰਦਿਆਂ ਗੁਜ਼ਾਰ ਦਿੱਤੇ ਉਸਨੇ। ਛੇਕੜ ਜਦ ਉਸਦੀ ਉਮੀਦ ਦੀ ਬਚੀ-ਖੁਚੀ ਤੰਦ ਵੀ ਟੁੱਟ ਚੱਲੀ ਤਾਂ ਆਪਣੇ ਆਪ ਉੱਤੇ ਇੱਕ ਚੀਚੀ ਖਾ ਕੇ ਉਹ ਮੁੜ ਕਸ਼ਮੀਰ ਰੋਡ ਵੱਲ ਹੋ ਤੁਰਿਆ। ਬੇਵਕੂਫ਼! ਭਲਾ ਕੋਈ ਜਵਾਨ-ਜਹਾਨ ਕੁੜੀ ਕਿਸੇ ਪਰਾਏ ਨੂੰ ਮਿਲਣ ਉੱਠ ਤੁਰੇਗੀ? ਪਾਗਲਪਣਾ ਨਹੀਂ ਤਾਂ ਹੋਰ ਕੀ ਏ ਇਹ ਮੇਰਾ? ਬਾਰਾਂ ਵਰ੍ਹੇ ਦਿੱਲੀ ਰਹਿ ਕੇ ਭੱਠ ਹੀ ਝੋਕਦਾ ਰਿਹਾ ਮੈਂ। ਸ਼ਾਮਾਂ ਉਤਰ ਰਹੀਆਂ ਸਨ। ਦਿਲ ਵਿੱਚ ਦਿਲ ਨਾਲ ਟੁੱਟੇ ਦਿਲ ਨਾਲ ਮੋਤੀ ਦੀਆਂ ਲੱਤਾਂ ਘੜੀਸਦਾ ਹੋਇਆ ਕੈਂਪ ਵੱਲ ਤੁਰਿਆ ਜਾ ਰਿਹਾ ਸੀ। ਕਦੀ ਰਾਣੋ ਦੀ ਬੇਵਫ਼ਾਈ ਨੂੰ, ਕਦੇ ਆਪਣੀ ਬੇਵਕੂਫ਼ੀ ਨੂੰ ਕੋਸਦਾ ਹੋਇਆ। ਉਸਦਾ ਜੀਅ ਕੀਤਾ ਕਿ ਹਥਲਾ ਡੱਬਾ ਦੂਰ ਵਗਾਹ ਮਾਰੇ, ਪਰ ਡੱਬਾ ਤਾਂ ਕਿਸੇ ਸ਼ਰਧਾਲੂ ਦੀ ਭੇਂਟ ਦਾ ਪ੍ਰਤੀਕ ਸੀ, ਇੰਜ ਕਰਕੇ ਉਹ ਸ਼ਰਧਾ ਦਾ ਅਪਮਾਨ ਕਰਦਾ। ਗੁੱਸੇ ਵਿੱਚ ਪੇਚ-ਦਾਬ ਖਾਂਦਿਆਂ ਅਚਾਣਚੱਕ ਮੋਤੀ ਦਾ ਧਿਆਨ ਇੱਕ ਪਰਛੱਤੇ ਪਾਸੇ ਕੋਈ ਪੌਣੇ ਕੁ ਫਰਲਾਂਗ ਦੀ ਵਾਟ 'ਤੇ ਜਾ ਪਿਆ, ਜਿੱਥੇ ਇੱਕ ਸੰਘਣੇ ਰੁੱਖ ਦੇ ਤਣੇ ਨਾਲ ਉਸਦੀ ਕਿਸੇ ਮਨੁੱਖੀ ਆਕਾਰ ਦਾ ਝੋਲਾ ਪਿਆ, ਜਿਸ ਦੇ ਇੱਕ ਅੱਧ ਵੇਰ ਹਿੱਲਦਿਆਂ ਹੋਣ ਦਾ ਵੀ ਉਸਨੂੰ ਭਰਮ ਜਿਹਾ ਹੋਣ ਲੱਗਾ, ਭਾਵੇਂ ਸੰਧਿਆ ਦੇ ਸੰਧਿਆ ਦੇ ਘੁਸਮੁਸੇ ਕਰਕੇ ਇਹ ਉਸਨੂੰ ਪੂਰੇ ਤੌਰ 'ਤੇ ਯਕੀਨੀ ਨਹੀਂ ਸੀ ਲੱਗ ਰਿਹਾ। ਯਕੀਨੀ ਸੀ ਭਾਵੇਂ ਨਹੀਂ, ਪਰ ਮੋਤੀ ਸਿੰਘ ਇਸ ਦੇ ਪ੍ਰਭਾਵ ਤੋਂ ਬਚ ਨਹੀਂ ਸਕਿਆ ਤੇ ਗ਼ੈਰ-ਇਰਾਦੀ ਤੌਰ 'ਤੇ ਲੱਤਾਂ ਬਦੋ-ਬਦੀ ਉਸਨੂੰ ਉਸੇ ਬੰਨੇ ਲੈ ਤੁਰ ਆਇਆ। ਧੰਨਵਾਦ।